ਅੱਜ ਰੋਇਲ ਬੰਦਗੀ ਲਾਇਨ ਕਲੱਬ ਵੱਲੋਂ ਮੰਡ ਕੁੱਲਾ ਦੀ ਮੰਡ ਵਿੱਚ ਮੇਰੇ ਗੁੱਜਰ ਪਰਿਵਾਰ ਨੇ ਇੱਥੇ, ਜਿਨ੍ਹਾਂ ਦਾ ਕਿ ਹੜ੍ਹ ਪੀੜਤ 'ਚ ਕਾਫੀ ਨੁਕਸਾਨ ਹੋਇਆ। ਚਲੋ ਇਹ ਨੁਕਸਾਨ ਤੇ ਨਹੀਂ ਪੂਰਾ ਕਰ ਸਕਦੇ, ਆਪਣੇ ਵੱਲੋਂ ਜਿੰਨੀ ਵੀ ਵੱਧ ਤੋਂ ਵੱਧ ਕੋਸ਼ਿਸ਼ ਹੈ, ਅਸੀਂ ਜਿਹੜੀ ਸੇਵਾ ਹੈ, ਸੇਵਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਇਸ ਸੇਵਾ ਵਿੱਚ ਕਰਮਜੀਤ ਸਿੰਘ ਸਿੱਕਰੀ ਜਿਹੜੇ ਚੰਡੀਗੜ੍ਹ ਰਹਿੰਦੇ ਨੇ, ਕੁਛ ਉਹਨਾਂ ਮਦਦ ਕੀਤੀ ਹੈ। ਇੱਕ ਪ੍ਰਭਜੋਤ ਸਿੰਘ ਨੇ ਸਾਡੀ ਮਦਦ ਕੀਤੀ ਹੈ, ਇੱਕ ਜਰਨੈਲ ਸਿੰਘ ਤੁੱਲੀ ਨੇ ਜੋ ਸਾਡੀ ਮਦਦ ਕੀਤੀ ਹੈ ਤੇ ਲਾਇਨ ਕਲੱਬ ਸਾਰੀ ਰਲ ਕੇ ਕੰਟੀਨਿਊ ਲਗਾਤਾਰ ਪ੍ਰੋਜੈਕਟ ਚੱਲ ਰਹੇ ਨੇ। ਪਰਮਾਤਮਾ ਵਾਹਿਗੁਰੂ ਸਾਡੇ ਸਾਰਿਆਂ ਨੂੰ ਸ਼ਕਤੀ ਦੇਵੇ ਕਿ ਇਹ ਲੋੜਵੰਦ ਪਰਿਵਾਰਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ। ਮੈਂ ਉਚੇਚੇ ਤੌਰ ਤੇ ਸੰਮਤੀ ਸਾਹਿਬ ਸਰਦਾਰ ਜਸਵਿੰਦਰ ਸਿੰਘ ਪ੍ਰੋਫੈਸਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਲਾਂਬਾ ਜੀ, ਸਾਡੇ ਪ੍ਰੈਜ਼ੀਡੈਂਟ ਰਵਿੰਦਰ ਸਿੰਘ ਜੈਦ, ਜਿਨ੍ਹਾਂ ਦੀ ਪ੍ਰਧਾਨਗੀ ਹੇਠਾਂ ਸਾਰੇ ਪ੍ਰੋਜੈਕਟ ਲੱਗ ਰਹੇ ਨੇ, ਜੈਦ ਸਾਹਿਬ, ਦਲਾਵਰੀ ਸਾਹਿਬ। ਤੇ ਵੇਖੋ, ਮੈਂ ਸਾਰਿਆਂ ਨੂੰ ਅਪੀਲ ਕਰਦਾ, ਖਾਸ ਕਰਕੇ ਸਾਰੇ ਪੰਜਾਬੀਆਂ, ਸਾਰੇ ਭਰਾਵਾਂ ਨੂੰ ਕਰਦਾ ਕਿ ਇਸ ਵੇਲੇ ਆਪਾਂ ਨੂੰ ਜਿਹੜੇ ਹੜ੍ਹ ਪੀੜਤ ਹੈ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਕਿ ਆਖਰ ਜਿਵੇਂ ਕਣਕਾਂ ਦਾ ਬੀਜ ਚਾਹੀਦਾ ਹੈ ਜਾਂ ਡੀਜ਼ਲ ਚਾਹੀਦਾ ਹੈ, ਜਿੰਨੀ ਵੀ ਕੋਸ਼ਿਸ਼ ਕਰਿਆ, ਜੋ ਵੀ ਕੋਸ਼ਿਸ਼ ਕਰਿਆ, ਆਪਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ, ਪਰਮਾਤਮਾ ਪੰਜਾਬ ਨੂੰ ਹੱਸਦਾ ਖੇਲਦਾ ਉੱਦਾਂ ਹੀ ਕਰੇ ਤੇ ਜਿੰਨੀ ਕੁ ਅਸੀਂ ਮਦਦ ਕਰ ਸਕਦੇ ਹਾਂ, ਵੱਧ ਤੋਂ ਵੱਧ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।